ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਸ਼ੇਅਰ ਲਿਖਿਆ ਸੀਗਾ ਬਹੁਤ ਘੈਂਟ। ਤੇ ਜਿਵੇਂ ਮੰਨ ਲਓ ਕਿ ਜੱਟ ਜਿਹੜੇ ਤਗੜੇ ਜੱਟ ਆ ਵੀ ਕਰਜ਼ਾ ਲੈਂਦੇ ਬੈਂਕਾਂ ਤੋਂ, ਬਾਅਦ 'ਚ ਫਿਰ ਜਦੋਂ ਕਿਸ਼ਤਾਂ ਦੇਣੀਆਂ ਪੈਂਦੀਆਂ ਵਾ ਤੇ ਉਦੋਂ ਫਿਰ ਘਰ ਵੇਚਦੇ ਆ ਨਾ। ਤੇ ਉਹੀ ਤੇ ਸ਼ੇਅਰ ਲਿਖਿਆ, ਵੱਧ ਤੋਂ ਵੱਧ ਸ਼ੇਅਰ। ਕਹਿੰਦਾ ਲੈ ਕੇ ਗੱਡੀਆਂ ਮਾਰਦੇ ਨੇ ਗੇੜੇ, ਸ਼ਾਹੂਕਾਰਾਂ ਦੇ ਬੰਦੇ ਵੱਜਦੇ ਨੇ ਜਿਹੜੇ। ਲੈ ਕੇ ਗੱਡੀਆਂ ਮਾਰਦੇ ਨੇ ਗੇੜੇ, ਸ਼ਾਹੂਕਾਰਾਂ ਦੇ ਬੰਦੇ ਵੱਜਦੇ ਨੇ ਜਿਹੜੇ। ਲੈ ਕੇ ਬੈਂਕਾਂ ਤੋਂ ਕਿੰਨਾ ਸਾਰਾ ਕਰਜ਼ਾ, ਫਿਰ ਕਹਿੰਦੇ ਜੱਟ ਫਾਹਾ ਲੈ ਕੇ ਮਰਦਾ, ਫਿਰ ਕਹਿੰਦੇ ਜੱਟ ਕਿਉਂ ਫਾਹਾ ਲੈ ਕੇ ਮਰਦਾ। ਕਹਿੰਦਾ ਜਿੱਥੇ ਵੀ ਜਾਣਾ ਉੱਥੇ ਗੱਡੀ ਇਹ ਘੁਮਾਉਂਦਾ, ਇੱਕ ਲਾਹੁੰਦਾ ਇੱਕ ਸੂਟ ਪਾਉਂਦਾ, ਇੱਕ ਲਾਹੁੰਦਾ ਇੱਕ ਸੂਟ ਪਾਉਂਦਾ। ਘਰੋਂ ਹੈਗਾ ਬੰਦਾ ਪੂਰਾ ਪੂਰਾ ਕਹਿੰਦੇ ਸਰਦਾ, ਫਿਰ ਕਹਿੰਦੇ ਜੱਟ ਫਾਹਾ ਲੈ ਕੇ ਕਿਉਂ ਮਰਦਾ, ਫਿਰ ਕਹਿੰਦੇ ਜੱਟ ਫਾਹਾ ਲੈ ਕੇ ਕਿਉਂ ਮਰਦਾ। ਕਹਿੰਦਾ ਲਿਮਟਾਂ ਚੱਕ ਚੱਕ ਕੇ ਸੀ ਘਰ ਸੀ ਬਣਾਇਆ, ਪੱਲੇ ਇੱਕ ਵੀ ਨਾ ਪੈਸਾ ਬਚਾਇਆ। ਲਿਮਟਾਂ ਚੱਕ ਕੇ ਘਰ ਸੀ ਬਣਾਇਆ, ਲਿਮਟਾਂ ਚੱਕ ਕੇ ਸੀ ਘਰ ਸੀ ਬਣਾਇਆ, ਪੱਲੇ ਇੱਕ ਵੀ ਪੈਸਾ ਨਹੀਂ, ਕੁਛ ਨਹੀਂ ਬਚਾਇਆ। ਦੀਪ ਭੰਗੇਰੀਆਂ ਵਾਲਾ, ਦੀਪ ਭੰਗੇਰੀਆਂ ਵਾਲਾ ਗੱਲਾਂ ਖਰੀਆਂ ਖਰੀਆਂ ਸੀ ਛੱਡਦਾ, ਫੇਰ ਜੱਟ ਫਾਹਾ ਲੈ ਕੇ ਕਿਉਂ ਮਰਦਾ, ਫੇਰ ਜੱਟ ਕਹਿੰਦੇ ਫਾਹਾ ਲੈ ਕੇ ਕਿਉਂ ਮਰਦਾ। ਕਹਿੰਦਾ ਪੁੱਤ ਨਸ਼ਿਆਂ ਤੇ ਪਿਓ ਦੀ ਚੜ੍ਹਾਈ ਆ, ਨਸ਼ਿਆਂ ਤੇ ਪੁੱਤ ਤੇ ਪਿਓ ਦੀ ਚੜ੍ਹਾਈ ਆ, ਆਂਢ ਗੁਆਂਢ ਵਿੱਚ ਅੱਗ ਪੂਰੀ ਲਾਈ ਆ, ਆਂਢ ਗੁਆਂਢ ਵਿੱਚ ਅੱਗ ਵੇਖ ਪੂਰੀ ਲਾਈ ਆ। ਲੋਕਾਂ ਵਿੱਚ ਟੌਰ ਬਣਾਈ, ਲੋਕਾਂ ਵਿੱਚ ਟੌਰ ਹੈ ਬਣਾਈ, ਤਾਂ ਹੀ ਉੱਚੀਆਂ ਨੇ ਗੱਲਾਂ ਕਰਦਾ। ਫਿਰ ਕਹਿੰਦੇ ਜੱਟ ਫਾਹਾ ਲੈ ਕੇ ਕਿਉਂ ਮਰਦਾ, ਫਿਰ ਕਹਿੰਦੇ ਜੱਟ ਫਾਹਾ ਲੈ ਕੇ ਕਿਉਂ ਮਰਦਾ। ਧੰਨਵਾਦ ਜੀ। ਸ਼ੇਅਰ ਲੱਗਾ, ਚੰਗਾ ਲੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ।